ਸਤਿ ਸ਼੍ਰੀ ਅਕਾਲ, ਮੈਂ ਸੰਪਾਦਕ ਸ਼ਰਨਦੀਪ ਸਿੰਘ। ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਪੰਜਾਬ ਅੰਦਰ ਬੀਐਡ ਟੈਟ ਪਾਸ ਬੇਰੁਜ਼ਗਾਰ ਨੌਜਵਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਵੱਖ-ਵੱਖ ਮੰਤਰੀਆਂ ਨੂੰ ਮੰਗ ਪੱਤਰ ਦਿੱਤੇ ਗਏ, ਵੱਖ-ਵੱਖ ਜਗ੍ਹਾ ਤੇ ਪ੍ਰਦਰਸ਼ਨ ਕੀਤੇ ਗਏ, ਧਰਨੇ ਲਗਾਏ ਗਏ, ਪਰ ਸੀਐਮ ਭਗਵੰਤ ਸਿੰਘ ਮਾਨ ਦੀ ਸਰਕਾਰ ਅਤੇ ਆਮ ਆਦਮੀ ਪਾਰਟੀ, ਜਿਸ ਨੇ ਸਿੱਖਿਆ ਮੰਤਰੀ, ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਲੰਬੇ ਸਮੇਂ ਤੋਂ ਨੌਜਵਾਨਾਂ ਨੂੰ, ਬੀਐਡ ਟੈਟ ਪਾਸ ਯੂਨੀਅਨ ਵਾਲੇ ਨੌਜਵਾਨਾਂ ਨੂੰ ਇਹ ਲਾਰੇ ਲਾਉਂਦੇ ਨਜ਼ਰ ਆ ਰਹੇ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਾਸਟਰ ਕੈਡਰ ਦੀਆਂ ਵੈਕੰਸੀਆਂ ਪੰਜਾਬੀ, ਹਿੰਦੀ, ਐਸਐਸਟੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਤਿੰਨਾਂ ਸਬਜੈਕਟਾਂ ਦੇ ਵਿੱਚ ਮਾਸਟਰ ਕੈਡਰ ਦੀਆਂ ਬਹੁਤ ਘੱਟ ਵੈਕੰਸੀਆਂ ਆਈਆਂ ਹਨ, ਉਹਨਾਂ ਉੱਪਰ ਇੱਕ ਪੈਨਲ ਤਿਆਰ ਕਰਕੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ, ਹਿੰਦੀ ਅਤੇ ਐਸਐਸਟੀ ਦੀਆਂ ਤਿੰਨੋਂ ਹੀ ਸਬਜੈਕਟਾਂ ਦੀਆਂ ਵੱਡੀ ਗਿਣਤੀ ਦੇ ਵਿੱਚ ਵੈਕੰਸੀਆਂ ਦਿੱਤੀਆਂ ਜਾਣਗੀਆਂ। ਇਸ ਦਾ ਪ੍ਰਗਟਾਵਾ ਪੰਜਾਬ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਨੇ ਖੁਦ ਕੀਤਾ ਅਤੇ ਅੱਜ ਤੁਹਾਨੂੰ ਅਸੀਂ ਹਰਜੋਤ ਸਿੰਘ ਬੈਂਸ ਜੀ ਵੱਲੋਂ ਕੀਤੀ ਗਈ ਕਾਨਫਰੰਸ ਦੇ ਵਿੱਚ ਬੀਐਡ ਟੈਟ ਪਾਸ ਯੂਨੀਅਨ ਦੇ ਨੌਜਵਾਨਾਂ ਵੱਲੋਂ, ਬੇਰੁਜ਼ਗਾਰ ਅਧਿਆਪਕਾਂ ਵੱਲੋਂ ਲਗਾਤਾਰ ਜੋ ਮੰਗ ਉਠਾਈ ਜਾ ਰਹੀ ਹੈ, ਉਸ ਦਾ ਕਿਤੇ ਨਾ ਕਿਤੇ ਫਲ ਮਿਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਸੀਐਮ ਭਗਵੰਤ ਸਿੰਘ ਮਾਨ ਦੀ ਜੋ ਸਰਕਾਰ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਐਡ ਟੈਟ ਪਾਸ ਅਧਿਆਪਕਾਂ ਦੇ ਲਈ ਇੱਕ ਤੋਹਫਾ ਦੇਣ ਜਾ ਰਹੀ ਹੈ। ਸਪੈਸ਼ਲ ਤੌਰ ਤੇ ਇਹ ਤੋਹਫਾ ਪੰਜਾਬੀ, ਹਿੰਦੀ ਅਤੇ ਐਸਐਸਟੀ ਦੀਆਂ ਵੱਡੀ ਗਿਣਤੀ ਦੇ ਵਿੱਚ ਵੈਕੰਸੀਆਂ ਦੇ ਕੇ ਨੌਜਵਾਨਾਂ ਨੂੰ ਖੁਸ਼ ਕਰੇਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਪੰਜਾਬ ਦੇ ਅੰਦਰ ਜੋ ਹੋਣੀਆਂ ਹਨ, ਉਹਨਾਂ ਨੂੰ ਵਿੱਚ ਆਮ ਆਦਮੀ ਪਾਰਟੀ ਆਪਣਾ ਪਲੜਾ ਮਜ਼ਬੂਤ ਕਰਨ ਦੇ ਲਈ, ਆਮ ਆਦਮੀ ਪਾਰਟੀ ਦੁਬਾਰਾ ਤੋਂ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਉਣ ਦੇ ਲਈ ਕਿਤੇ ਨਾ ਕਿਤੇ ਦਾਅ ਪੇਚ ਅਧਿਆਪਕਾਂ ਤੇ ਖੇਡ ਸਕਦੀ ਏ, ਕਿਉਂਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਆਧਾਰ ਤੇ ਮਾਸਟਰ ਕੇਡਰ ਦੀਆਂ ਕੋਈ ਵੀ ਵੈਕੰਸੀਆਂ ਨਹੀਂ ਦਿੱਤੀਆਂ ਗਈਆਂ। ਦੋ ਹਜ਼ਾਰ ਇੱਕੀ ਦੇ ਵਿੱਚ ਕਾਂਗਰਸ ਸਰਕਾਰ ਵੱਲੋਂ ਜੋ ਵੈਕੰਸੀਆਂ ਦਿੱਤੀਆਂ ਗਈਆਂ ਸਨ, ਉਸ ਉੱਪਰ ਵੀ ਕੁਝ ਵੈਕੰਸੀਆਂ ਦੇ ਅੱਜ ਤੱਕ ਨਿਯੁਕਤੀ ਪੱਤਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਨਹੀਂ ਦਿੱਤੇ ਗਏ, ਜਿਸ ਵਿੱਚ ਐਸਐਸਟੀ, ਪੰਜਾਬੀ ਅਤੇ ਹਿੰਦੀ ਤਿੰਨਾਂ ਸਬਜੈਕਟਾਂ ਨੂੰ ਮਿਲਾ ਕੇ ਕੁੱਲ ਪੰਜਾਂ ਸਾਲਾਂ ਦੇ ਵਿੱਚ ਸਿਰਫ ਤੇ ਸਿਰਫ ਬਾਰਾਂ ਸੌ ਵੈਕੰਸੀਆਂ ਹੀ ਦਿੱਤੀਆਂ ਗਈਆਂ, ਜਿਹੜੀਆਂ ਕਿ ਆਮ ਆਦਮੀ ਪਾਰਟੀ ਨੇ ਕੋਈ ਵੀ ਵੈਕੰਸੀ ਮਾਸਟਰ ਕੈਡਰ ਦੀ, ਐਸਐਸਟੀ ਦੀ, ਪੰਜਾਬੀ ਅਤੇ ਹਿੰਦੀ ਦੀ ਨਹੀਂ ਦਿੱਤੀ। ਪਰ ਹੁਣ ਐਸਐਸਟੀ, ਪੰਜਾਬੀ ਅਤੇ ਹਿੰਦੀ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਤਕਰੀਬਨ ਦਸ ਹਜ਼ਾਰ ਦੇ ਕਰੀਬ ਮਾਸਟਰ ਕੈਡਰ ਦੀਆਂ ਵੈਕੰਸੀਆਂ ਜਲਦੀ ਆਉਣ ਜਾ ਰਹੀਆਂ ਹਨ ਅਤੇ ਉਸ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ। ਇਸ ਦਾ ਪ੍ਰਗਟਾਵਾ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਵੱਲੋਂ ਕਾਨਫਰੰਸ ਦੇ ਵਿੱਚ ਖਾਸ ਸ਼ਬਦਾਂ ਦੇ ਵਿੱਚ ਕਿਹਾ ਗਿਆ। ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਅਤੇ ਵੀਡੀਓ ਦੇ ਵਿੱਚ ਤੁਸੀਂ ਖੁਦ
Conducted on a fixed day as done currently. ਜਿਵੇਂ ਹੁਣ ਹੁੰਦਾ, ਆਮ ਤੌਰ ਤੇ ਇਮਤਿਹਾਨ ਹੋਣਗੇ। Examination of regional and foreign language will be done in one go on a single day. ਕੋਈ ਪਰਵਾਹ ਨਹੀਂ, ਇੱਕੋ ਦਿਨ ਚ ਦੋਨੋਂ ਖਤਮ। This is its wording. ਆ ਕਰਨਾ ਚਾਹੁੰਦੀ ਹੈ ਸੀਬੀਐਸਈ, ਆ ਕਰਨਾ ਚਾਹੁੰਦੀ ਹੈ ਭਾਜਪਾ। ਪੰਜਾਬ ਦਾ, ਪੰਜਾਬੀ ਦਾ ਸੱਭਿਆਚਾਰ, ਸਾਡਾ ਕਲਚਰ, ਸਾਡੀ ਹਿਸਟਰੀ, ਸਾਡਾ ਇਤਿਹਾਸ। ਤੇ ਦੁੱਖ ਇਸ ਗੱਲ ਦਾ, ਮੈਂ ਬੜਾ ਇਹ ਇਸ ਗੱਲ ਦਾ ਦੁੱਖ ਹੈ ਕਿ ਇਹ ਉਹ ਪੰਜਾਬ ਹੈ ਜਿਨ ਸਾਡੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ। ਉਸ ਤੋਂ ਬਾਅਦ ਹਰ ਰੋਜ਼ ਅੱਜ ਵੀ ਸਾਡੇ ਬਾਰਡਰਾਂ ਉੱਤੇ ਸਾਡੇ ਬੱਚੇ ਸ਼ਹੀਦ ਹੁੰਦੇ। ਅਸੀਂ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੀਜੇਪੀ ਇਹ ਕਰਨਾ ਚਾਹੁੰਦੀ ਹੈ। ਉਸ ਤੋਂ ਬਾਅਦ ਅੱਗੇ ਸੁਣੋ ਜੀ, ਨੈਕਸਟ ਆ ਤਾਂ ਕਰਤਾ। ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ, ਫਿਰ ਇਨੀ ਰੀਜਨਲ ਐਂਡ ਫੋਰਨ ਲੈਂਗੁਏਜਸ the grouping ਦਿੱਤੀ ਹੈ, ਜਿਹੜਾ ਕੱਲ ਓਰੀਜਨਲ ਨੋਟੀਫਿਕੇਸ਼ਨ ਆਇਆ ਸੀ, ਉਸ ਦੇ ਵਿੱਚੋਂ ਵੀ ਪੰਜਾਬੀ ਗਾਇਬ ਕਰਤੀ।
ਪਾਈਆਂ ਕਿਹੜੀਆਂ ਫੋਰਨ ਫੋਰਨ ਲੈਂਗੁਏਜਾਂ ਲਿਖਣੀਆਂ ਯਾਦ ਰਹਿ ਗਈਆਂ। ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਚ? ਥਾਈ, ਜਰਮਨ, ਜੈਪਨੀਜ਼, ਫ੍ਰੈਂਚ, ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਅਸੀਂ। Shame on them. ਇਹੀ ਨਹੀਂ, ਤੁਸੀਂ ਅੱਗੇ, ਇਹ ਤਾਂ ਜਦੋਂ ਅੱਜ ਮੈਂ ਟਵੀਟ ਕੀਤਾ, ਵੀਡੀਓ ਪਾਈ, ਤੁਹਾਡੇ ਸਭ ਦਾ ਸਾਰੇ ਮੀਡੀਆ ਨੇ ਸਾਥ ਦਿੱਤਾ, ਹੋਰ ਬਹੁਤ ਸਾਰੇ ਕੰਸਰਨਡ ਸਿਟੀਜ਼ਨਸ, ਕਿਉਂਕਿ ਪੰਜਾਬੀ ਉਹ ਭਾਸ਼ਾ ਹੈ, ਪੰਜਾਬੀ ਪੰਜਾਬ 'ਚ ਤਾਂ ਬੋਲੀ ਜਾਂਦੀ ਹੈ, ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਦਿੱਲੀ, ਮੁੰਬਈ, ਕੋਲਕਾਤਾ, ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ। ਇੰਨੀ ਇੰਪੋਰਟੈਂਟ ਭਾਸ਼ਾ ਨੂੰ, ਜਿਹਦਾ ਕਲਚਰ ਇੰਨਾ ਮਹਾਨ ਹੋਵੇ, ਜਿਹਦਾ ਇਤਿਹਾਸ ਇੰਨਾ ਮਹਾਨ ਹੋਵੇ, ਉਸ ਨੂੰ ਲਿਖਣਾ ਭੁੱਲ ਜਾਂਦੇ ਨੇ। ਇਹ ਗੱਲ ਮੈਂ ਨਹੀਂ, ਪਤਾ ਕੌਣ ਕਹਿ ਰਿਹਾ। ਉਸ ਤੋਂ ਬਾਅਦ ਇਨੀ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆ ਸਾਡੀਆਂ ਹੈ, ਬਾਅਦ ਚ ਪਾਤਾ, ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ, ਰਸ਼ੀਅਨ ਲਿਖਣਾ ਭੁੱਲ ਗਏ ਸੀ, ਨੇਪਾਲੀ, ਉਹ ਪਾ ਦਿੱਤਾ। Then B J P ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ। ਇਹ ਕਹਿੰਦੇ ਆ, ਮੈਂ ਪੜ੍ਹ ਕੇ ਸੁਣਾਉਂਦਾ, ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੋਸਣ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ। ਇੱਕ ਛੋਟੀ ਜਿਹੀ clerical mistake, shame on them. B J P Punjab ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਵਰਗੀ ਭਾਸ਼ਾ, ਜੇ ਉਹ ਪੰਜਾਬ ਜਿਹਨੇ ਇਸ ਦੇਸ਼ ਦੇ ਲਈ ਇੰਨਾ ਕੁਝ ਕੀਤਾ, ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਤੋਂ ਉਡਾ ਦਿੱਤਾ, ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ ਰੀਜਨਲ ਲੈਂਗੁਏਜ ਲਿਖ ਰਹੇ ਹਾਂ, ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ, ਤੁਹਾਡੇ ਕਲਰਕਾਂ ਦੇ ਕੋਲ ਥਾਈ, ਜਰਮਨ, ਰਸ਼ੀਅਨ ਇਹ ਸਾਰੀ ਭਾਸ਼ਾਵਾਂ ਲਿਖਣ ਦਾ ਫੁਰਸਤ ਸੀ, ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ। It's a clerical mistake. ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ। ਤੇ ਉਸ ਤੋਂ ਬਾਅਦ ਇਹ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਣ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ। ਮੈਂ ਇਹਦੇ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ it's a clerical mistake? ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ, ਕਦੀ ਸਾਡੇ ਆੜ੍ਹਤੀਆਂ ਪ੍ਰਤੀ, ਹਰ ਪੱਖੋਂ ਪੰਜਾਬ ਦਾ ਗਲਾ, ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿਓ, ਲੈਟਸ ਖਤਮ ਕਰੀਏ ਗੱਲ। ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਆ, ਕਦੀ ਆੜ੍ਹਤੀਆਂ ਨਾਲ ਲੈਂਦੇ ਆ, ਕਦੀ ਅਸੀਂ ਫਸਲਾਂ ਚੋਂ ਮੰਡੀ ਮੰਡੀਆਂ ਚੋਂ ਫਸਲ ਨਹੀਂ ਚੱਕਦੇ, ਕਦੀ ਆਰਡੀਐਫ ਰੋਕ ਦਿੰਦੇ ਆ, ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਆ, ਕਦੀ ਡਿਸਪੈਂਸਰੀਆਂ ਦਾ ਪੈਸਾ। ਹੁਣ ਕਹਿੰਦੇ ਖਤਮ ਕਰਦੇ ਆ, ਕੰਮ ਕਰਦੇ ਆ, ਪੰਜਾਬ ਦੀ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿੰਦੇ ਆ, ਪੰਜਾਬੀ ਨੂੰ ਖਤਮ ਕਰ ਦੋ। ਇਹ ਇਹ ਸਾਜ਼ਿਸ਼ ਹੈ ਬੀਜੇਪੀ ਦੀ। ਪਰ ਇਹ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ, ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ, ਜਿੱਥੇ ਮੇਰੇ ਵੱਲੋਂ ਇੱਕ ਖਤ ਯੂਨੀਅਨ ਮਿਨਿਸਟਰ ਧਰਮੇਂਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ, ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ ਸਾਨੂੰ ਇਹ ਕਲੈਰੀਕਲ, ਸਾਨੂੰ ਪਤਾ ਚੱਲਣਾ ਚਾਹੀਦਾ ਕਿ ਤੁਸੀਂ ਕੀ ਐਕਸ਼ਨ ਲੈਂਦੇ ਹੋ। It's not a clerical mistake. ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਹਰ ਪੰਜਾਬੀ ਦਾ। ਅੱਜ ਉਹ ਪੰਜਾਬੀ ਚਾਹੇ ਉਹ ਅਮਰੀਕਾ ਬੈਠਾ, ਚਾਹੇ ਕੈਨੇਡਾ ਬੈਠਾ, ਚਾਹੇ ਆਸਟ੍ਰੇਲੀਆ ਬੈਠਾ, ਪੰਜਾਬੀ ਪੂਰੇ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ, ਇਕੱਲੇ ਪੰਜਾਬ 'ਚ ਨਹੀਂ। ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਵਾਸਤੇ ਰਿਸਪੌਂਸਿਬਲ ਹੈ। ਤੇ ਦੂਜੀ ਗੱਲ, ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ।